ਇਹਨਾਂ ਨੇ ਗਲਤਫਹਿਮੀ ਚ ਨਾ ਕਿਤੇ ਰਿਓ, ਤੁਹਾਨੂੰ ਨਹੀਂ ਦੇਣਾ। ਔਰ ਮੈਂ ਸੁਣ ਰਿਹਾ ਸੀ ਭਗਵੰਤ ਮਾਨ ਦੀ ਘਰਵਾਲੀ ਕਹਿ ਰਹੀ, ਮੈਂ ਸਾਡੇ ਪੰਜਾਬ ਦੀਆਂ ਔਰਤਾਂ ਨੂੰ ਬਸ ਕੁਛ ਨਹੀਂ ਚਾਹੀਦਾ, ਸਾਨੂੰ ਤਾਂ 1000 ਰੁਪਈਆ ਚਾਹੀਦਾ। ਸਾਡੀ ਔਰਤਾਂ ਨੂੰ ਇੱਜ਼ਤ ਚਾਹੀਦੀ ਆ, ਸਾਡੀਆਂ ਔਰਤਾਂ ਨੂੰ ਰੁਜ਼ਗਾਰ ਚਾਹੀਦਾ, ਸਾਡੀਆਂ ਔਰਤਾਂ ਨੂੰ ਪੰਜਾਬ ਸੁਰੱਖਿਅਤ ਚਾਹੀਦਾ, ਕੱਲਾ 1000 ਨਹੀਂ। ਔਰ ਭੈਣੋ, ਜੇ ਵਾਸਤੇ ਉਹਨਾਂ ਨੂੰ ਕਹੋ ਪਹਿਲਾਂ 48,000 ਸੁੱਟੋ, ਤੁਹਾਡਾ 4 ਸਾਲਾਂ ਦੀਆਂ ਹਰ ਮਹੀਨੇ ਦੀਆਂ ਕਿਸ਼ਤਾਂ, ਪਹਿਲਾਂ 48,000 ਤੇ ਫਿਰ ਅਗਲੇ 1000 ਦੀ ਗੱਲ ਕਰਾਂਗੇ। ਪੰਜਾਬ ਆਈ ਨਹੀਂ ਚੱਜ ਨਾਲ ਆਵਾਜ਼, ਇੱਕ ਫਿਰ ਠੋਕੋ ਜ਼ਰਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਕਾਂਗਰਸ ਪਾਰਟੀ, ਮਨਰੇਗਾ ਸਕੀਮ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜਾ ਰਿਹਾ ਔਰ ਤੇਰੀ ਚੁੱਪੀ ਤੇ ਖਾਮੋਸ਼ੀ ਦੱਸਦੀ ਹੈ ਕਿ ਤੇਰੇ ਜਿੰਨਾ ਬੁਜ਼ਦਿਲ ਤੇ ਕਾਇਰ ਸ਼ਾਇਦ ਹੀ ਕੋਈ ਦੁਨੀਆ ਤੇ ਪੈਦਾ ਹੋਵੇ। 56 ਇੰਚੀ ਦੀ ਸੀਨੇ ਵਾਲੇ ਇਸ ਮੋਦੀ ਨੂੰ ਅੱਜ ਇਹ ਸਭਾ ਦੇ ਵਿੱਚੋਂ ਮੇਰੇ ਲਲਕਾਰ ਦੇਣ ਵਾਸਤੇ ਆਏ ਆ। ਜਿਸ ਗੱਲ ਕਰਦਾ ਰਾਮ ਦੀ, ਮਹਾਰਾਜ ਦੀ, ਅਰੇ ਰਾਮਚੰਦਰ ਦੀ ਗੱਲ ਕਰਨ ਵਾਸਤੇ ਕਲੀਅਰ ਹਾਰਟ ਹੋਣਾ ਚਾਹੀਦਾ, ਤੇਰੇ ਵਰਗਾ।
ਦੇਸ਼ ਦੇ ਵਿੱਚ ਅੱਤ ਦਰਜੇ ਦੀ ਗਰੀਬੀ ਹੈ, ਗਰੀਬ ਤੇ ਅਮੀਰ ਦਾ ਪਾੜਾ ਵਧ ਰਿਹਾ ਹੈ। ਪਰ ਜੇ ਗਰੀਬ ਭੁੱਖਾ ਮਰੇਗਾ ਤੇ ਅਮੀਰ ਦਾ ਮੁੰਡਾ, ਬੱਚੇ ਪੰਜ ਸਬਜ਼ੀਆਂ ਨਾਲ ਰੋਟੀ ਖਾਣਗੇ, ਤਾਂ ਇਸ ਦੇਸ਼ ਦੇ ਅੰਦਰ ਦੰਗੇ ਹੋ ਸਕਦੇ ਹੈ, ਲੜਾਈ ਫੈਲ ਸਕਦੀ ਹੈ, ਦੇਸ਼ ਟੁੱਟ ਸਕਦਾ ਹੈ। ਇਸ ਕਰਕੇ ਮਨਰੇਗਾ ਸ਼ੁਰੂ ਹੋਈ ਕਿ ਗਰੀਬ ਤੇ ਅਮੀਰ ਦਾ ਪਾੜਾ ਨਾ ਵਧੇ ਤੇ ਲੋਕਾਂ ਨੂੰ 100 ਦਿਨ ਦਾ ਰੋਜ਼ਗਾਰ ਦਿੱਤਾ। ਔਰ ਡਾਕਟਰ ਮਨਮੋਹਨ ਸਿੰਘ ਦੀ ਇਹ ਸਕੀਮ, ਉਹ ਸਾਡਾ ਐਮਐਲਏ ਬੈਠਾ ਆਦਮਪੁਰ ਤੋਂ ਕੋਟਲੀ ਵਿੱਚ ਲੋਕਾਂ ਦੇ ਗਰੀਬ ਭਰਾ ਹੈ, ਮੋਹਿਤ ਮਹਿੰਦਰਾ ਬੈਠਾ। ਇਹ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਇਹ ਸਿੱਧ ਕਰਤਾ ਕਿ ਜਿਵੇਂ ਜਿਵੇਂ ਹਾਲਾਤ ਮਾੜੇ ਸਨ, ਇਹ ਘਿਓ ਵਾਂਗੂ ਕਿ ਜਿਵੇਂ ਪੰਜਾਬ ਦੀ ਔਰ ਦੇਸ਼ ਦੀ ਇਕਨੋਮੀ ਦਾ ਮਾੜਾ ਹਾਲ ਹੋਣ ਲੱਗਿਆ ਸੀ, ਲੇਕਿਨ ਹਰ ਵਰਗ ਦੇ ਘਰੇ ਉਸ ਮਹਾਮਾਰੀ ਦੇ ਦਰਮਿਆਨ ਇਸ ਮਨਰੇਗਾ ਸਕੀਮ ਨੇ ਚੁੱਲ੍ਹਾ ਚਲਾਉਣ ਦਾ ਕੰਮ ਕੀਤਾ।
ਦੀ ਸਰਕਾਰ 4 ਲੱਖ ਕਰੋੜ ਰੁਪਏ ਦੀ ਕਰਜ਼ਈ ਹੈ। ਕੀ ਤੁਹਾਨੂੰ ਲੱਗਦਾ ਵਾ ਕਿ ਹਜ਼ਾਰਾਂ ਕਰੋੜਾਂ ਰੁਪਏ ਆਪਣਾ 40% ਸ਼ੇਅਰ ਪਾ ਸਕੇਗੀ ਪੰਜਾਬ ਦੀ ਸਰਕਾਰ? ਨਾ ਹਰਿਆਣਾ।
ਪ੍ਰੋਗਰਾਮ ਹੁੰਦਾ ਹੈ ਤੇ ਹਮੇਸ਼ਾ ਟਾਈਮਿੰਗ ਦਾ ਫਰਕ ਪੈਂਦਾ, ਕੋਈ ਕਸਰ ਨਹੀਂ। ਅਸੀਂ ਗੁਆਂਢੀ ਹਾਂ, ਗੁਰਦਾਸਪੁਰ ਵੀ ਬਿਹਤਰੀਨ ਸਾਡਾ ਪ੍ਰੋਗਰਾਮ ਹੋਇਆ, ਤੁਹਾਡਾ ਵੀ ਬਹੁਤ ਬਿਹਤਰੀਨ ਪ੍ਰੋਗਰਾਮ ਹੈ।
ਤੇ ਆਉਣ ਵਾਲਾ, ਮੈਂ ਸਾਰੇ ਇੱਥੇ ਇਕੱਤਰਿਤ ਭਰਾਵਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ। ਜਿਸ ਮਕਸਦ ਵਾਸਤੇ ਅਸੀਂ ਇਕੱਤਰ ਹੋਏ ਹਾਂ, ਤੁਸੀਂ ਵੀਰੋ ਜਾਣਦੇ ਹੋ, ਨਰਿੰਦਰ ਮੋਦੀ ਜੀ ਜਿੱਦਣ ਦੇ ਸਰਕਾਰ ਚ ਆਏ ਨੇ, ਉਦੋਂ ਦੇ ਹੀ ਹਿੰਦੁਸਤਾਨ ਦੇ ਗਰੀਬਾਂ ਤੇ ਕਿਸਾਨਾਂ ਦੇ ਖਿਲਾਫ ਹਰ ਜਿਹੜਾ ਫੈਸਲਾ ਹੈ।
ਜ਼ਰੂਰ ਹੁੰਦੀ ਹੈ। ਐਡੀ ਵੱਡੀ ਰੈਲੀ ਸੀ ਤੇ ਹੁਣ ਮੈਂ ਬੇਨਤੀ ਕਰਾਂਗਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ, ਇਹਨਾਂ ਨੂੰ ਜਾਣਾ ਮੇਰੇ ਖਿਆਲ ਕਾਹਲੇ ਪਏ ਨੇ, ਪਹਿਲੇ ਗਈ ਹੈ, ਮੈਨੂੰ ਬੁਲਾ ਦਿਓ। ਬਾਜਵਾ ਸਾਹਿਬ, ਆਪ ਤੁਹਾਡਾ ਬਹੁਤ ਬਹੁਤ ਧੰਨਵਾਦ।
ਜ਼ਿਲ੍ਹੇ ਦੇ ਸਾਰੇ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਮੈਂ ਇੱਕ ਬੇਨਤੀ ਕਰਨੀ ਚਾਹਣਾ ਤੁਹਾਨੂੰ ਸਾਰੇ ਲੋਕਾਂ ਨੂੰ। ਅੱਜ ਸਰਕਾਰਾਂ ਸਾਡੇ ਨਾਲ ਜ਼ਿਆਦਤੀ ਕਿਉਂ ਕਰਦੀਆਂ? ਇਹਦਾ ਇੱਕ ਕਾਰਨ ਹੈ। ਅੱਜ ਸਰਕਾਰਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਹੁਣ ਆਮ ਲੋਕਾਂ ਦੇ ਵਿੱਚ ਸੰਘਰਸ਼ ਕਰਨ ਦੀ ਤਾਕਤ ਨਹੀਂ ਹੈ। ਅੱਜ ਕੱਲ ਆਮ ਜਿਹੜੇ ਲੋਕ ਹੈ, ਇਹ ਨਾ ਤਾਂ ਪਿਆਸੇ ਰਹਿ ਸਕਦੇ ਹੈ, ਨਾ ਭੁੱਖੇ ਰਹਿ ਸਕਦੇ ਹੈ ਤੇ ਨਾ ਠੰਡ 'ਚ ਬਹਿ ਸਕਦੇ ਹੈ। ਇਸ ਕਰਕੇ ਸਰਕਾਰਾਂ ਆਪਣੀ ਮਨਮਰਜ਼ੀ ਦੇ ਕਾਨੂੰਨ ਬਣਾ ਰਹੀਆਂ ਤੇ ਸਾਨੂੰ ਉਹਨਾਂ ਦਾ ਭੁਗਤਾਨ ਤੇ ਉਹਨਾਂ ਦਾ ਜ਼ੁਲਮ ਸਹਿਣਾ ਪੈਂਦਾ ਹੈ, ਕਿਉਂਕਿ ਕਿਸੇ ਵਿਅਕਤੀ ਕੋਲੇ ਸਮਾਂ ਨਹੀਂ ਹੈ। ਭੂਪੇਸ਼ ਬਘੇਲ ਜੀ ਮੰਚ ਤੇ ਉਪਸਥਿਤ ਨੇ। ਇਹ ਉਹ ਵਿਅਕਤੀ ਹੈ ਜਿਹੜੇ ਆਪ ਕਿਸਾਨੀ ਕਰਕੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਬਣੇ ਔਰ ਮੁੰਡੇ ਨੂੰ 6 ਮਹੀਨੇ ਜੇਲ੍ਹ 'ਚ, ਬੀਜੇਪੀ ਨੇ 200 ਰੇਡ ਮਾਰੀ ਤੇ ਆਪਣਾ ਇੱਕ ਪੁੱਤਰ ਜੇਲ੍ਹ 'ਚ। ਆ ਪਰਸੋਂ ਚੌਥੇ ਰਿਹਾ ਹੋ ਕੇ ਔਰ ਜੱਜਮੈਂਟ ਆਈ ਹੈ। ਹਾਈ ਕੋਰਟ ਨੇ ਕਿਹਾ ਕਿ ਪਰਚਾ ਕੁਐਸ਼ ਕਿਉਂ ਨਾ ਕਰ ਦਿੱਤਾ ਜਾਵੇ, ਲੇਕਿਨ ਝੁਕਿਆ ਨਹੀਂ। ਅੱਜ ਅਸਾਮ ਡਿਊਟੀ ਲਗਾਤੀ ਹੈ। ਆ ਬੈਠਾ ਸਾਡੇ ਵਿਚਕਾਰ ਸਾਡੇ ਲੀਡਰ, ਜਿਹੜੇ 10 ਦਿਨ ਪੰਜਾਬ ਦੇ ਦੌਰੇ ਤੇ ਮਨਰੇਗਾ ਵਰਕਰਾਂ ਦੀ ਲੜਾਈ ਲੜਨੇ ਆਏ ਹੈ। ਰਾਣਾ ਜੀ ਬੈਠੇ ਹੈ, ਪ੍ਰਗਟ ਜੀ ਬੈਠੇ ਹੈ, ਦਲਵੀ ਸਾਹਿਬ ਬੈਠੇ ਹੈ, ਸੂਰਜ ਜੀ ਬੈਠੇ ਹੈ, ਅਮਰ ਸਿੰਘ ਜੀ ਉਹ ਬੈਠਾ ਜਿਹੜਾ ਚਿੱਟੀ ਦਾੜ੍ਹੀ ਵਾਲਾ ਬੰਦਾ, ਸਾਹਮਣੇ ਪੱਗ ਵਾਲੇ ਐਮਪੀ ਫਤਿਹਗੜ੍ਹ ਸਾਹਿਬ। ਇਸ ਬੰਦੇ ਨੇ ਮਨਰੇਗਾ ਬਣਾਉਣ ਦੇ ਵਿੱਚ ਆਪਦਾ ਰੋਲ ਅਦਾ ਕੀਤਾ ਹੈ।
ਇਹ ਉਦੋਂ IAS officer ਸੀ ਤੇ ਉਦੋਂ ਜੁਆਇੰਟ ਸੈਕਟਰੀ ਹਿੰਦੁਸਤਾਨ ਦੀ ਸਰਕਾਰ 'ਚ ਸੀ, ਆਪਣਾ ਯੋਗਦਾਨ ਪਾਇਆ ਮਨਰੇਗਾ ਬਣਾਉਣ ਦੇ ਵਿੱਚ। ਪਰ ਗਿਲਜੀਆਂ ਸਾਹਿਬ, ਮੈਂ ਤੁਹਾਨੂੰ ਤੇ ਤੁਹਾਡੇ ਪੁੱਤਰ ਨੂੰ ਵਧਾਈ ਦੇਣੀ ਚਾਹਣਾ ਹੈ ਕਿ ਅੱਜ ਦਾ ਇਹ ਮਨਰੇਗਾ ਵਰਕਰਾਂ ਦੇ ਵਾਸਤੇ ਇਹ ਲੜਾਈ ਲੜਨ ਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਲੀਡਰ ਸਾਹਿਬਾਨਾਂ ਨੇ, ਚਾਹੇ ਆਦੀਆ ਸਾਹਿਬ ਹੈ, ਚਾਹੇ ਸ਼ਾਮ ਸੁੰਦਰ ਅਰੋੜਾ ਜੀ ਹੈ, ਚਾਹੇ ਅੰਜੂ ਬਾਲਾ ਜੀ ਹੈ, ਚਾਹੇ ਸਾਬੀ ਜੀ ਹੈ, ਇੰਦੂ ਬਾਲਾ ਜੀ, ਚਾਹੇ ਰਣਜੀਤ ਚੱਬੇਵਾਲ ਹੈ ਤੇ ਚਾਹੇ ਰਜਿੰਦਰ ਸਿੰਘ ਜੀ ਹੈ, ਸਤਿਕਾਰਯੋਗ ਪ੍ਰਗਟ ਸਿੰਘ ਤੁਹਾਨੂੰ ਭਾਸ਼ਣ ਦੇ ਕੇ ਗਏ ਹੈ। ਮੇਰੀ ਆਪ ਨੂੰ ਬੇਨਤੀ ਹੈ, ਇਹ ਮਨਰੇਗਾ ਬੰਦ ਹੋਣ ਦੇ ਨਾਲ ਪੰਜਾਬ ਦੇ ਗਰੀਬ ਹੋਰ ਗਰੀਬ ਹੋ ਜਾਣਗੇ।
ਕਾਂਗਰਸ ਦੇ ਪ੍ਰਧਾਨ ਪੰਜਾਬ ਪ੍ਰਦੇਸ਼ ਦੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਰਾਣਾ ਜੀ ਤੇ ਸਾਰੀ ਜਿੰਨੀ ਲੀਡਰਸ਼ਿਪ ਬੈਠੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਟਾਂਡੇ ਆਉਣ ਤੇ। ਅੱਜ ਮੈਂ ਸਨਮਾਨਿਤ ਮੰਚ ਨੂੰ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਉਹ ਪਹਿਲਾ ਜ਼ਿਲ੍ਹਾ ਹੈ ਜਿੱਥੇ 2005 ਚ ਮਨਰੇਗਾ ਜਦੋਂ ਪਹਿਲੇ 50 ਜ਼ਿਲ੍ਹਿਆਂ 'ਚ ਲਾਗੂ ਹੋਈ ਸੀ ਤੇ ਉਹ ਹੁਸ਼ਿਆਰਪੁਰ ਪਹਿਲਾ 50 ਜ਼ਿਲ੍ਹਿਆਂ 'ਚ ਸੀ ਜਿੱਥੇ ਮਨਰੇਗਾ ਲਾਗੂ ਹੋਈ ਸੀ। ਔਰ ਇਹ ਦੇਣ ਹੁਸ਼ਿਆਰਪੁਰ ਨੂੰ ਮੈਡਮ ਅੰਬਿਕਾ ਸੋਨੀ ਜੀ ਦੀ ਸੀ, ਜਿਨ੍ਹਾਂ ਦੇ ਯਤਨਾਂ ਸਦਕਾ ਹੁਸ਼ਿਆਰਪੁਰ ਉਹ 50 ਜ਼ਿਲ੍ਹਿਆਂ ਵਿੱਚੋਂ ਇੱਕ ਸੀ ਜਿੱਥੇ ਮਨਰੇਗਾ ਪਹਿਲੀ ਲਾਗੂ ਹੋਈ ਸੀ। ਤੇ ਅੱਜ ਹੁਸ਼ਿਆਰਪੁਰ ਉਹ ਧਰਤੀ ਹੈ ਜਿੱਥੇ ਮਨਰੇਗਾ ਦੇ ਖਿਲਾਫ ਜਿਹੜਾ ਸੰਗਰਾਮ ਸ਼ੁਰੂ ਹੋ ਰਿਹਾ, ਉਹ ਵੀ ਅੱਜ ਹੁਸ਼ਿਆਰਪੁਰ ਦੀ ਟਾਂਡੇ ਦੀ ਧਰਤੀ ਤੋਂ ਕਾਂਗਰਸ ਸ਼ੁਰੂ ਕਰ ਰਹੀ ਹੈ। ਅਸੀਂ ਆਪਣੇ ਆਪ ਨੂੰ ਜ਼ਿਆਦਾ ਜ਼ਿੰਮੇਵਾਰੀ ਨਾਲ ਇਹ ਲੜਾਈ ਲੜਨੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਪਿੰਡ-ਪਿੰਡ ਜਾ ਕੇ ਇਹ ਲੜਾਈ ਲੜਨੀ ਹੈ। ਮਨਰੇਗਾ ਬਾਰੇ ਸਾਡੀ ਲੀਡਰਸ਼ਿਪ ਨੇ ਤੁਹਾਨੂੰ ਜਾਣੂ ਕਰਾਇਆ ਤੇ ਅੱਗੇ ਵੀ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਮਨਰੇਗਾ ਦੀ ਗੱਲ ਕਰੇਗੀ। ਮੈਂ ਮਨਰੇਗਾ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਆਪਣੇ ਹਲਕੇ ਦੀ ਇੱਕ ਗੱਲ ਪ੍ਰਧਾਨ ਜੀ ਦੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ। ਜਿੱਥੇ ਪੰਜਾਬ 'ਚ ਟਰਾਲੀ ਚੋਰ ਦਾ ਬਦਲਾਵ ਆਇਆ, ਗੁਸਲਖਾਨੇ ਦੇ ਉਦਘਾਟਨ ਦਾ ਬਦਲਾਵ ਆਇਆ, ਉੱਥੇ ਟਾਂਡੇ 'ਚ ਡਰਾਉਣ ਧਮਕਾਉਣ ਵਾਲਾ ਬਦਲਾਵ ਵੀ ਆਇਆ। ਇੱਥੇ ਦੇ ਐਮਐਲਏ ਨੇ 4 ਸਾਲ ਤਿਲ ਦਾ ਜ਼ੋਰ ਲਾਇਆ, ਹਰ ਬੰਦੇ ਨੂੰ ਸਾਡੇ ਨੂੰ ਡਰਾਇਆ, ਧਮਕਾਇਆ, ਪਰਚੇ ਕਰਾਏ, ਪਰ ਇਹ ਜਿਹੜੇ ਸ਼ੇਰ ਬੈਠੇ ਨੇ, ਨਾ ਇਹ ਤੋਂ ਡਰੇ ਨਾ ਪਰਚਿਆਂ ਤੋਂ ਡਰੇ। ਮੈਂ ਧਿਆਨ ਲਿਆਣਾ ਚਾਹੁੰਦਾ ਤੁਹਾਡਾ ਕਿ ਨਗਰ ਕੌਂਸਲ ਟਾਂਡਾ ਤੇ ਗੜਦੀਵਾਲ ਪੂਰਾ ਟਿਲ ਦਾ ਜ਼ੋਰ ਲਾ ਕੇ ਵੀ ਕਾਂਗਰਸ ਦੀ ਕਮੇਟੀ ਇਹ ਸਰਕਾਰ ਤੋੜ ਨਹੀਂ ਪਾਈ, ਸਿਰਫ ਇਹ ਕਾਂਗਰਸ ਦੇ ਵਰਕਰਾਂ ਦੇ ਕਰਕੇ।
ਕਿਸਾਨ ਜਿਹੜਾ ਖੇਤੀ ਕਰਦਾ, ਉਹ ਇਹਨਾਂ ਦਾ ਡਟ ਕੇ ਵਿਰੋਧ ਕਰੇਗਾ। ਉਸੇ ਤਰ੍ਹਾਂ ਨਾਲ ਇਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ, ਜਿਹਨੂੰ ਡਾਕਟਰ ਗਾਂਧੀ ਪਟਿਆਲੇ ਦੇ ਮੈਂਬਰ ਪਾਰਲੀਮੈਂਟ ਛੋਟਾ ਮੋਦੀ ਕਹਿੰਦੇ ਨੇ, ਅਸੀਂ 2027 ਵਿੱਚ ਇਹਨਾਂ ਦਾ ਵੀ ਉਵੇਂ ਹੀ ਡਟ ਕੇ ਵਿਰੋਧ ਕਰਨਾ, ਤਾਂ ਕਿ ਅਸੀਂ ਪੰਜਾਬ ਦੇ ਮੁੜ ਕੇ ਇਹਨੂੰ ਬਹਾਲ ਕਰ ਸਕੀਏ, ਇੱਕ ਖੁਸ਼ਹਾਲ ਸੂਬਾ ਬਣਾ ਸਕੀਏ। ਅੱਜ ਇਹ ਰੰਗਲਾ ਨਹੀਂ ਮੇਰੇ ਵੀਰੋ, ਕੰਗਲਾ ਪੰਜਾਬ ਆ। ਦਿਨੇ ਸਰਪੰਚਾਂ ਦੇ ਸਿਰਾਂ ਵਿੱਚ ਇੱਥੇ ਸ਼ਾਦੀਆਂ ਦੇ ਵਿੱਚ ਜਾ ਕੇ ਗੋਲੀਆਂ ਮਾਰ ਸਕਦੇ ਨੇ ਔਰ ਪਤਾ ਨਹੀਂ ਕਿੰਨੇ ਕਤਲੋ ਗਾਰਤ, ਕਿੰਨੀਆਂ ਫਰੌਤੀਆਂ, ਕਿੰਨਾ ਗੈਂਗਸਟਰ ਦਾ ਵਾਦ ਇਹਨਾਂ ਨੇ ਵਧਾਇਆ। ਸੋ ਤੁਸੀਂ ਹੁਣ ਸਮਝ ਸਕਦੇ ਹੋ ਕਿ ਕੀ ਹਾਲਾਤ ਨੇ ਪੰਜਾਬ ਦੇ।
ਕਹਿਣਾ ਚਾਹੁੰਦਾ ਕਿ ਜਦ ਤੱਕ ਅਕਾਲੀ ਦਲ ਆਪਣੇ ਬੇਅਦਬੀਆਂ ਦੇ ਇਨਸਾਫ ਦੀ ਗੱਲ ਲੋਕਾਂ 'ਚ ਆਣ ਕੇ ਲੜਾਈ ਨਹੀਂ ਲੜਦਾ, ਬਹਿਬਲ ਕਲਾਂ ਵਿੱਚ ਦੋ ਸਿੱਖਾਂ ਦੇ ਹੋਏ ਕਤਲ ਦੇ ਬਾਰੇ ਖੁੱਲ੍ਹ ਕੇ ਕੰਡੈਮ ਨਹੀਂ ਕਰਦਾ ਔਰ ਡੇਰਾ ਸੱਚਾ ਸੌਦਾ ਦੇ ਜੋ ਇੱਥੇ ਜੋ ਕੁਝ ਕੀਤਾ ਕਰਾਇਆ ਗਿਆ ਉਹਨਾਂ ਵੱਲੋਂ, ਉਹਨਾਂ ਸਾਜ਼ਿਸ਼ਾਂ ਦਾ ਪਰਦਾਫਾਸ਼ ਨਹੀਂ ਕਰਦਾ, ਇੰਨੀ ਜਲਦੀ ਸਿੱਖ ਜਿਹੜੇ ਨੇ ਉਹ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਗੇ। ਤੇ ਛੋਟੀਆਂ ਲੋਕਲਾਈਜ਼ਡ ਇਲੈਕਸ਼ਨ ਸੀਗੀਆਂ, ਕਿਸੇ ਇੱਕੋ ਇੱਕਾ ਦੁੱਕਾ ਵੋਟਾਂ ਪੈ ਸਕਦੇ ਆ, ਪੈਨ ਸਟੇਟ ਹਾਲੇ ਉਹਨਾਂ ਦੀ ਕੋਈ ਗੱਲ ਨਹੀਂ। ਧੰਨਵਾਦ।
ਗਿਆ ਅਕਾਲ ਤਖਤ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਜਿਹੜੀ ਜਦੋਂ ਮੈਂ
ਜਿਹੜੀ ਵੇਖੋ, ਜਿਹੜੀ ਭਗਵੰਤ ਮਾਨ ਦੀ ਜਿਹੜੀ ਵੀ ਕੋਈ ਸ਼ਬਦਾਵਲੀ ਆ ਜਾਂ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਲੱਗਾ ਤੇ ਜਾਂ ਉਹਦਾ ਚੈਲੰਜ ਕਰਨਾ ਅਕਾਲ ਤਖਤ ਸਾਹਿਬ ਨੂੰ, ਇਹ ਸਿੱਖ ਕੌਮ ਲਈ ਬੜੀ ਤੋਹੀਨ ਵਾਲੀ ਗੱਲ
ਥੱਲੇ ਕਰ ਲੈ ਯਾਰ,
ਸਨਮਾਨਿਤ ਮੰਚ ਤੇ ਬੈਠੇ ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਭੂਪੇਸ਼ ਬਘੇਲ ਜੀ, ਕਾਂਗਰਸ ਦੇ ਪ੍ਰਧਾਨ ਪੰਜਾਬ ਪ੍ਰਦੇਸ਼ ਦੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ,
ਹੈ। ਚੀਫ ਮਿਨਿਸਟਰ ਜਿਹੜਾ ਵੀ ਹੁੰਦਾ, ਉਹ ਸਭ ਤੋਂ ਪਹਿਲਾਂ ਉਹਨੂੰ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਜੋ ਵੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਅਪੁਆਇੰਟ ਹੁੰਦੇ ਨੇ, ਉਹ ਸਾਡੇ ਸਤਿਕਾਰਯੋਗ ਹੁੰਦੇ ਨੇ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ,
ਸਰ, ਦਿੱਲੀ ਵਿਧਾਨ ਸਭਾ ਦੇ ਵਿੱਚ
ਜੋ ਵੀ ਸਾਡਾ ਇਹ ਅਕਾਲ ਤਖਤ ਦਾ ਜਥੇਦਾਰ, ਉਹਦੀ ਡਿਸਰਿਸਪੈਕਟ ਕਰਨੀ ਸਿੱਖ ਕੌਮ ਦੀ ਡਿਸਰਿਸਪੈਕਟ ਆ।
ਰਾਣਾ ਜੀ ਤੇ ਸਾਰੀ ਲੀਡਰਸ਼ਿਪ ਬੈਠੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਟਾਂਡੇ ਦਾ। ਅੱਜ ਮੈਂ ਸਨਮਾਨਿਤ ਮੰਚ ਨੂੰ ਦੱਸਣਾ ਚਾਹੁੰਦਾ
ਦੂਸਰੀ ਮੈਂ ਚੀਜ਼ ਇਹ ਕਹਿਣੀ ਚਾਹੁੰਦਾ ਕਿ ਭਗਵੰਤ ਸਿੰਘ ਨੇ ਆਪਣੇ ਨਾਲ ਕਦੀ ਭਗਵੰਤ ਸਿੰਘ ਨਹੀਂ ਲਿਖਿਆ, ਭਗਵੰਤ ਮਾਨ ਲਿਖਦਾ।
ਕਿ ਹੁਸ਼ਿਆਰਪੁਰ ਪਹਿਲਾ ਜ਼ਿਲ੍ਹਾ ਜਿੱਥੇ 2005 ਚ ਮਨਰੇਗਾ ਦੀ 50 ਜ਼ਿਲ੍ਹਿਆਂ ਵਿੱਚ ਲਾਗੂ ਹੋਈ ਸੀ ਤੇ ਉਹ ਹੁਸ਼ਿਆਰਪੁਰ ਪਹਿਲਾ ਜ਼ਿਲ੍ਹਾ ਸੀ ਜਿੱਥੇ ਮਨਰੇਗਾ ਲਾਗੂ ਹੋਈ।
ਦਾੜ੍ਹੀ ਉਹਦੀ ਕੱਟੀ, ਵਾਲ ਉਹਦੇ ਕੱਟੇ, ਤੇ ਕਿਤੇ ਨਾ ਕਿਤੇ ਕੁਤਾਹੀ ਜਥੇਦਾਰ ਸਾਹਿਬ ਤੋਂ ਵੀ ਹੋਈ ਆ ਕਿ ਇੱਕ ਪਤਿਤ ਸਿੰਘ ਨੂੰ, ਸਿੱਖ ਨੂੰ ਅਕਾਲ ਤਖਤ ਤੇ ਬੁਲਾਉਣਾ ਤੇ ਬਾਅਦ ਚ ਉਹਦਾ ਇੰਨਾ ਕੁਝ ਅਕਾਲ ਤਖਤ ਦੇ ਉੱਤੇ ਕੁਐਸਚਨ ਖੜੇ ਕਰ ਦੇਣੇ, ਇਹ ਕੌਮ ਨੂੰ ਬੈਠ ਕੇ ਸੋਚਣਾ ਪਏਗਾ।
ਔਰ ਇਹ ਦੇਣ ਹੁਸ਼ਿਆਰਪੁਰ ਨੂੰ ਮੈਡਮ ਅੰਬਿਕਾ ਸੋਨੀ ਜੀ ਦੀ ਸੀ, ਜਿਨ੍ਹਾਂ ਦੇ ਯਤਨਾਂ ਸਦਕਾ ਹੁਸ਼ਿਆਰਪੁਰ ਉਹ 50 ਜ਼ਿਲ੍ਹਿਆਂ ਦੀ ਦੂਰ ਨਹੀਂ ਸੀ ਜਿੱਥੇ ਮਨਰੇਗਾ ਪਹਿਲੀ ਲਾਗੂ ਹੋਈ।
ਨਾਲ ਹੀ ਮੈਂ ਧਾਮੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਕਿਰਪਾ ਕਰਕੇ ਸਿੱਖ ਕੌਮ ਨੂੰ ਚਲਾਉਣ ਦੀ ਗੱਲ ਕਰੋ, ਨਾ ਕਿ ਅਕਾਲੀ ਦਲ ਚਲਾਉਣ ਦੀ ਤੁਸੀਂ ਗੱਲ ਕਰੋ।
ਤੇ ਅੱਜ ਹੁਸ਼ਿਆਰਪੁਰ ਉਹ ਧਰਤੀ ਹੈ ਜਿੱਥੇ ਮਨਰੇਗਾ ਦੇ ਖਿਲਾਫ ਜਿਹੜਾ ਸੰਗਰਾਮ ਸ਼ੁਰੂ ਹੋ ਰਿਹਾ, ਉਹ ਵੀ ਅੱਜ ਹੁਸ਼ਿਆਰਪੁਰ ਦੀ ਟਾਂਡੇ ਦੀ ਧਰਤੀ ਤੋਂ ਕਾਂਗਰਸ ਸ਼ੁਰੂ ਕਰ ਰਹੀ ਹੈ। ਅਸੀਂ ਆਪਣੇ ਆਪ ਨੂੰ ਜ਼ਿਆਦਾ ਜ਼ਿੰਮੇਵਾਰੀ ਨਾਲ ਇਹ ਲੜਨੀ ਹੈ।
ਅਕਾਲੀ ਦਲ ਤੋਂ ਬਾਹਰ ਰਹਿ ਕੇ ਇੱਕ ਸਿੱਖ ਕੌਮ ਦੀ ਅਗਵਾਈ ਕਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ, ਨਾ ਕਿ ਸੁਖਬੀਰ ਬਾਦਲ ਨੂੰ ਬਚਾਉਣ ਵਾਲੀ ਕਮੇਟੀ ਦੇ ਪ੍ਰਧਾਨ ਬਣੋ।
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਇਹ ਲੜਾਈ ਲੜਨੀ। ਮਨਰੇਗਾ ਬਾਰੇ ਸਾਡੀ ਲੀਡਰਸ਼ਿਪ ਨੇ ਤੁਹਾਨੂੰ ਜਾਣੂ ਕਰਾਇਆ ਕਿ ਜਿਹੜੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਮਨਰੇਗਾ ਦੀ ਗੱਲ ਕਰੇਗੀ।
ਤੀਸਰੀ ਗੱਲ, ਜੋ ਆਦਮੀ ਅਕਾਲ ਤਖਤ ਸਾਹਿਬ ਤੇ ਖੜਾ ਹੋ ਕੇ ਮਾਫੀ ਮੰਗ ਕੇ ਜਾਂਦਾ ਸੁਖਬੀਰ ਬਾਦਲ, ਤੇ ਅੱਜ ਉਹ ਫੇਰ ਉਸੇ ਗੱਲਾਂ ਤੇ ਖੜਾ ਜਿਹੜੀਆਂ ਚੀਜ਼ਾਂ ਅਸੀਂ ਕਹਿੰਦੇ ਕਿ ਉੱਥੋਂ ਦਾ ਬਰਗਾੜੀ ਦੀਆਂ, ਬਹਿਬਲ ਕਲਾਂ ਦੀਆਂ, ਜੋਧਾ ਸਾਹਿਬ ਨੂੰ ਛੱਡਣ ਦੀਆਂ, ਉਹ ਸਾਰਾ ਕੁਝ ਕਹਿੰਦਾ ਮੈਂ ਆਪਣੀ ਝੋਲੀ 'ਚ ਪਾਉਣਾ।
ਮੈਂ ਮਨਰੇਗਾ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਆਪਣੇ ਹਲਕੇ ਦੀ ਇੱਕ ਗੱਲ ਪ੍ਰਧਾਨ ਜੀ ਦੇ ਭਰਾ ਕੇ ਮੈਂ ਲੈਣਾ ਚਾਹੁੰਦਾ। ਜਿੱਥੇ ਪੰਜਾਬ ਰਾਜੀਕਰਨ ਦਾ ਬਦਲਾਅ ਆਇਆ, ਲੰਗਰ ਖਾਨੇ ਦੇ ਉਦਾਹਰਨ ਦਾ ਬਦਲਾਅ ਹੋਇਆ, ਉੱਥੇ ਟਾਂਡੇ 'ਚ ਬਹੁਤ ਕੰਮ ਵਾਲੀਆਂ ਲਾਈਆਂ।
ਤੇ ਉਹ ਫੇਰ ਝੋਲੀ 'ਚ ਪਵਾ ਕੇ ਤੇ ਉਹਦੇ ਬਾਅਦ ਕਹਿੰਦਾ ਕਿ ਉਹ ਮੈਂ ਮੁਕਤਸਰ ਜਦੋਂ ਉਹਨੇ ਦਿੱਤੀ ਤੇ ਉਹਦੇ 'ਚ ਉਹਨੇ ਸਾਰੀਆਂ ਚੀਜ਼ਾਂ ਤੋਂ ਮੁੱਕਰ ਗਿਆ।
ਇੱਥੇ ਦੇ ਐਮਐਲਏ ਨੇ 4 ਸਾਲ ਤਿੰਨ ਤਿੰਨ ਤੋਂ ਆਏ, ਹਰ ਬੰਦੇ ਤੁਹਾਡੇ ਨੂੰ ਬੁਲਾਇਆ, ਸਮਝਾਇਆ, ਪਰਚੇ ਕਰਾਏ, ਪਰ ਜਿਹੜੇ ਚੇਅਰ ਬੈਠੇ ਨੇ ਅੱਜ ਡਰੇ ਨਾ ਪਰਚੇ ਤੋਂ ਡਰੇ।
ਕਿ ਜਥੇਦਾਰ ਅਕਾਲ ਤਖਤ ਉਹਦੇ ਤੇ ਵੀ ਕੋਈ ਐਕਸ਼ਨ ਕਰਨਗੇ ਕਿ ਤੁਸੀਂ ਇੱਥੇ ਜਿਹੜੀਆਂ ਚੀਜ਼ਾਂ ਮੰਨੀਆਂ ਸੀ ਉੱਥੇ ਜਾ ਕੇ ਕਿਉਂ ਡਿਸਓਨ ਕਰ ਦਿੱਤੀਆਂ?
ਮੈਂ ਧਿਆਨ ਦੇਣਾ ਚਾਹੁੰਦਾ ਤੁਹਾਡਾ ਕਿ ਨਗਰ ਕੌਂਸਲ ਟਾਂਡਾ ਤੇ ਗੜਵੀਵਾਲ
ਇਸ ਕਰਕੇ ਅੱਜ ਸਿੱਖ ਕੌਮ ਇੱਕ ਦੁਬਿਧਾ ਦੇ ਵਿੱਚ ਖੜੀ ਆ। ਤੇ ਜਥੇਦਾਰ ਸਾਹਿਬ, ਮੇਰਾ ਖਿਆਲ ਹੈ ਕਿ ਤੁਸੀਂ ਇੱਕ ਜਥੇਦਾਰ ਦੇ ਤੌਰ ਤੇ ਕੰਮ ਕਰੋ ਔਰ ਉਸ ਤਰੀਕੇ ਦੇ ਡਿਸੀਜਨ ਲਓ ਜਿਹੜਾ ਕੋਈ ਮੁੱਖ ਮੰਤਰੀ ਜਾਂ ਕੋਈ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਦੇ ਉੱਪਰ ਕਿੰਤੂ ਪਰੰਤੂ ਨਾ ਕਰ ਸਕੇ।
ਪੂਰਾ ਪਿੰਡ ਦਾ ਜ਼ੋਰ ਲਾ ਕੇ ਵੀ ਕਾਂਗਰਸ ਦੀ ਕਮੇਟੀ ਜਾਂ ਸਰਕਾਰ ਤੋੜ ਨਹੀਂ ਪਾਈ, ਸਿਰਫ ਕਾਂਗਰਸ ਦੇ ਬੰਦੇ ਨਾਲ ਦਿੱਤਾ। ਪ੍ਰਧਾਨ ਜੀ, ਪਿਛਲੇ 20 ਸਾਲ ਤੋਂ ਨਗਰ ਕੌਂਸਲ ਟਾਂਡਾ ਦੇ ਉੱਪਰ ਕਾਂਗਰਸ ਦਾ ਕਬਜ਼ਾ, ਉਸ ਪਰਮਾਤਮਾ ਦੇ ਕਰਕੇ ਤੇ ਲੋਕਾਂ ਦੇ ਕਰਕੇ ਕਾਂਗਰਸ ਪਿਛਲੇ 20 ਸਾਲ ਤੋਂ ਇੱਥੇ ਖੜੀ ਆ।
ਪਹਿਲੀ ਗੱਲ ਤੇ ਇਹਨੂੰ ਮੈਨੂੰ ਆਬਜੈਕਸ਼ਨ ਹੈ ਜਥੇਦਾਰ ਸਾਹਿਬ ਦੀ ਚਿੱਠੀ ਤੇ ਹੀ ਕਿ ਉਹਨਾਂ ਨੇ ਜਿਹੜਾ ਸਰਦਾਰ ਭਗਵੰਤ ਸਿੰਘ ਲਿਖਿਆ, ਇਹ ਮੇਰੇ ਖਿਆਲ ਜਥੇਦਾਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਇਹਦੇ ਅੱਗੇ ਸ਼੍ਰੀ ਲਿਖਣਾ ਚਾਹੀਦਾ ਸੀ।
ਇੱਥੇ ਮੇਰੇ ਮਾਸਟਰ ਜੀ ਪ੍ਰਧਾਨ ਖੜੇ ਨੇ, ਪ੍ਰਧਾਨ ਨਗਰ ਕੌਂਸਲ ਇੱਥੇ ਦੋ ਪਰਚੇ ਹੋਏ।
ਇਹਨਾਂ ਨੂੰ ਸਾਰਿਆਂ ਨੂੰ ਬਾਈਟ ਦੇਣੀ ਸੀ, ਤੁਸੀਂ ਦੋ ਅੱਡ ਖੜ ਗਏ।
ਅਸੀਂ ਸਰ, ਅੱਜ ਰੈਲੀ ਕੀਤੀ ਗਈ ਹੈ, ਉਸ ਨੂੰ ਲੈ ਕੇ?
ਚਲੋ ਕੋਈ ਨਹੀਂ। ਦੇਖੋ ਜੀ, ਇਹ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਟਾਂਡਾ ਵਿਖੇ ਸਾਡੀ ਸਭਾ ਸੀਗੀ, ਮਨਰੇਗਾ ਸੰਗਰਾਮ, ਜਿਹਦੀ ਸ਼ੁਰੂਆਤ ਅਸੀਂ ਗੁਰਦਾਸਪੁਰ ਤੋਂ ਕੀਤੀ ਹੈ ਔਰ ਪਹਿਲਾ ਪ੍ਰੋਗਰਾਮ ਗੁਰਦਾਸਪੁਰ ਸੀ, ਦੂਜਾ ਸਾਡਾ ਟਾਂਡੇ ਸੀ। ਮਨਰੇਗਾ ਬੰਦ ਕਰਨ ਦਾ ਜਿਹੜਾ ਕੰਮ ਕੀਤਾ ਹੈ ਬੀਜੇਪੀ ਨੇ ਔਰ ਉਹਨਾਂ ਦਾ ਸਾਥ ਦਿੱਤਾ ਝਾੜੂ ਦੀ ਸਰਕਾਰ ਨੇ। ਸਾਡੇ ਅੱਜ ਪੰਜਾਬ ਦੀ ਮਨਰੇਗਾ ਬੰਦ ਪਈ ਹੈ। 10,000 ਕਰੋੜ ਰੁਪਇਆ ਮਨਰੇਗਾ ਤੋਂ ਪੰਜਾਬ ਦੇ ਵਿੱਚ ਆਉਂਦਾ ਸੀ ਔਰ ਗਰੀਬ ਦਾ ਚੁੱਲ੍ਹਾ ਜਲਦਾ ਸੀ। ਮਨਰੇਗਾ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਵਾਂਗੂ ਸਾਬਤ ਹੋਈ ਹੈ। ਅਗਰ ਮਨਰੇਗਾ ਨਾ ਹੁੰਦੀ ਤੇ ਅੱਜ ਦੇਸ਼ ਦੇ ਹਾਲਾਤ ਕੁਝ ਹੋਰ ਹੋਣੇ ਸੀ, ਦੇਸ਼ ਭੁੱਖਮਾਰੀ ਵੱਲ ਵੱਧ ਜਾਣਾ ਸੀ। ਇਹ ਡਾਕਟਰ ਮਨਮੋਹਨ ਸਿੰਘ ਜੀ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਅੱਜ ਤੋਂ ਠੀਕ 25 ਵਰੇ ਪਹਿਲਾਂ ਇਹ ਸਕੀਮ ਨੂੰ ਦੇਸ਼ ਦੇ ਹਾਲਾਤ ਵੇਖਦੇ ਹੋਇਆ ਲਾਗੂ ਕੀਤਾ ਸੀ। ਦੇਸ਼ ਅੰਦਰ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ ਔਰ 80% ਜਿਹੜਾ ਪਾਪੂਲੇਸ਼ਨ ਦਾ ਪੈਸਾ ਉਹ ਦੋ ਲੋਕਾਂ ਕੋਲੇ, ਅਡਾਨੀ ਤੇ ਅੰਬਾਨੀ ਕੋਲੇ। ਅੱਜ ਦੇਸ਼ ਦੇ ਹਾਲਾਤ ਨੇ। ਅਸੀਂ ਇਹ ਪਹਿਲਾਂ ਪ੍ਰੈਸ ਕਾਨਫਰੰਸਿਸ ਕੀਤੀਆਂ, ਪੁਤਲੇ ਜਲਾਏ, ਹੁਣ ਅਸੀਂ ਇਹ ਮਨਰੇਗਾ ਸੰਗਰਾਮ ਦੇ ਤਹਿਤ ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਹੇਠ ਅਸੀਂ ਪੰਜਾਬ 'ਚ ਯਾਤਰਾ ਕਰ ਰਹੇ ਹਾਂ। ਮਾਝਾ, ਮਾਲਵਾ, ਦੁਆਬਾ, ਰਾਜਪੁਰਾ, ਸੰਗਰੂਰ, ਉਹ ਫਾਜ਼ਿਲਕਾ ਤੱਕ ਇਹ 5 ਦਿਨ ਦੀ ਯਾਤਰਾ ਹੈ ਔਰ ਲਗਾਤਾਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਇਹ ਸਰਕਾਰ, ਤਦ ਤੱਕ ਇਹ ਕਾਂਗਰਸ ਪਾਰਟੀ ਦਮ ਲੈਣ ਵਾਲੀ ਨਹੀਂ ਹੈ।
ਵੜਿੰਗ ਸਾਹਿਬ, ਕੀ ਇਹ 2027 ਨੂੰ
ਜਿਹੜਾ ਤਿਆਰੀ ਸਮਝੀ ਹੋਈ ਵਿਧਾਨ ਸਭਾ ਚੋਣਾਂ ਦੀ ਤਿਆਰੀ
ਹਾਂ,
2027 ਦੇ ਵਿੱਚ ਚੋਣਾਂ ਦਾ ਜਿਹੜਾ ਇਹ ਮਨਰੇਗਾ ਤੋਂ ਕੋਈ ਫਾਇਦਾ ਹੋਊਗਾ?
ਸਮਝੇ?
ਦੇਖੋ, ਫਾਇਦਾ, ਅਸੀਂ ਫਾਇਦੇ ਵਾਸਤੇ ਕੋਈ ਕੰਮ ਨਹੀਂ ਕਰ ਰਹੇ। ਤੇ ਡਾਕਟਰ ਮਨਮੋਹਨ ਸਿੰਘ ਇਹ ਸਕੀਮ ਲੈ ਕੇ ਆਏ ਸੀ, ਕੋਈ ਫਾਇਦੇ ਵਾਸਤੇ ਨਹੀਂ ਲੈ ਕੇ ਆਏ, ਦੇਸ਼ ਨੂੰ ਬਚਾਉਣ ਵਾਸਤੇ ਲੈ ਕੇ ਆਏ ਸੀ।
ਵੜਿੰਗ ਸਾਹਿਬ, ਅਕਾਲ ਤਖਤ ਦੇ ਉੱਤੇ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਉਹਨਾਂ ਦਾ ਕਹਿਣਾ ਕਿ ਲਾਈਵ ਟੈਲੀਕਾਸਟ ਤੇ ਪੂਰਾ ਸਪੀਚ ਕੀਤੀ ਜਾਵੇ, ਉਸ ਨੂੰ ਲੈ ਕੇ।
ਅਸੀਂ ਗਰੀਬ ਦੀ ਲੜਾਈ ਲੜਨੀ ਹੈ। ਦੇਖੋ, ਉਹਨਾਂ ਨੇ ਕੀ ਕਿਹਾ ਨਹੀਂ ਕਿਹਾ, ਮੈਂ ਸਰ ਭਗਵੰਤ ਮਾਨ ਤੇ ਟਿੱਪਾ ਟਿੱਪਣੀ ਕਿਉਂ ਕਰਾਂ ਬਈ? ਉਹ ਮਾਨ ਮੁੱਖ ਮੰਤਰੀ ਸਾਹਿਬ ਜਾਣਨ ਤੇ ਅਕਾਲ ਤਖਤ ਜਾਣੇ।
2027 ਦੀ ਤਿਆਰੀ ਲੈ ਕਿਵੇਂ ਤਿਆਰੀਆਂ ਤੁਹਾਡੀਆਂ?
2027 ਚ ਧੂੜਾ ਪੱਟ ਦਿਆਂਗੇ। ਤੁਸੀਂ ਹਾਲਾਤ ਵੇਖ ਲਓ, ਸਾਲ ਪਹਿਲਾਂ ਅੱਜ ਟਾਂਡੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਹੜ੍ਹ।
ਆਤਿਸ਼ੀ ਮਾਰਨਾ ਨੇ ਜਿਹੜਾ ਬਿਆਨ ਦਿੱਤਾ ਹੈ, ਉਹਦਾ ਵਿਧਾਨ ਸਭਾ ਵਿੱਚ ਹੰਗਾਮਾ ਹੋਇਆ ਦਿੱਲੀ ਦੇ ਵਿੱਚ, ਉਸ ਬਾਰੇ?
ਹਾਂ, ਬੜਾ ਮੰਦਭਾਗਾ ਬਿਆਨ ਸੀ ਉਹਨਾਂ ਦਾ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਮਾਫੀ ਮੰਗਣੀ ਚਾਹੀਦੀ ਹੈ। ਇਹੋ ਜਿਹੀ ਗੱਲ ਉਹਨਾਂ ਦੇ ਮੂੰਹ ਚੋਂ ਫੱਬਦੀ ਨਹੀਂ ਹੈ, ਜਿਹੜਾ ਕਿ ਫਾਰਮਰ ਚੀਫ ਮਿਨਿਸਟਰ ਰਿਹਾ ਹੋ। ਇਹ ਸਾਡੇ ਗੁਰੂਆਂ ਦਾ ਅਪਮਾਨ ਹੈ।
ਸਰ, ਮਨਰੇਗਾ ਐਡਾ ਵੱਡਾ ਮੁੱਦਾ ਹੈ ਨਹੀਂ ਜਿੰਨਾ ਕਾਂਗਰਸ ਬਣਾ
ਹਾਂ, ਬੀਜੇਪੀ ਨੂੰ ਤਾਂ ਕੋਈ ਮੁੱਦਾ ਲੱਗਦਾ ਹੀ ਨਹੀਂ।